ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਗੋਨਿਆਣਾ ਕਲਾਂ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਬਠਿੰਡਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾ ਰਹੇ ਹਾਂ ਜੀ ਪਹਿਲੇ ਸੂਏ ਸੂਣ ਵਾਲੀ ਝੋਟੀ। ਕੱਦ ਕਾਠ ਦੀ ਸੋਹਣੀ ਹੈ, ਸਿਹਤ ਪੱਖੋਂ ਵੀ ਠੀਕ ਹੈ ਤੇ ਫੇਸ ਕੁਆਲਿਟੀ ਵੀ ਮਿੱਤਰੋ ਚੰਗੀ ਹੈ ਤੇ ਥਣ ਲੇਵੇ ਦੀ ਹੈਗੀ ਆ ਸਾਫ਼। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਅੰਕਲ ਦੇ ਨਾਲ ਕਰ ਸਕਦਾ ਗੱਲਬਾਤ। ਸੂਣ ਦੇ ਕੁਝ ਦਿਨ ਬਾਕੀ ਹੈ, ਥਣਾਂ ਦਾ ਗੈਪ ਤੇ ਥਣਾਂ ਦੀ ਦੂਰੀ ਚੰਗੀ ਹੈ। ਸੋ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਇਹਦੀ ਡਿਟੇਲ ਤੁਹਾਡੇ ਨਾਲ ਕਰਾਂਗੇ ਸਾਂਝੀ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਠੰਡੀ ਸੀਲ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿਉਂਕਿ ਕੋਈ ਪਸ਼ੂ ਓਪਰਾ ਨਹੀਂ ਬਣਦਾ। ਕੋਲੇ ਖੜ ਕੇ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਜਲਦਬਾਜ਼ੀ ਨਹੀਂ ਕਰਦੇ, ਆਰਾਮਦਾਰੀ ਦੇ ਨਾਲ ਤੁਰ ਰਹੀ ਹੈ। ਸੋ ਅਜਿਹੇ ਪਸ਼ੂ ਮਿੱਤਰੋ ਬਹੁਤ ਹੀ ਘੱਟ ਮਿਲਦੇ ਨੇ ਤੇ ਅੰਕਲ ਦੇ ਨਾਲ ਤੁਸੀਂ ਕਰ ਸਕਦੇ ਹੋ ਸੰਪਰਕ। ਤੋਰ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤੇ ਸੂਣ ਦੇ ਬਿਲਕੁਲ ਨੇੜੇ ਆ। ਮੋੜ ਲਓ ਜੀ। ਹਵਾਨਾ ਸੋਹਣਾ ਬਣਾਉਂਦੀ ਆ ਰਹੀ ਆ ਤੇ ਬਣਾ ਜਾਵੇ ਵੀ ਚੰਗਾ ਦੁੱਧ। ਅੰਕਲ ਕਹਿੰਦਾ ਵੀ ਸਾਡੇ ਜਿਹੜੇ ਪਸ਼ੂ ਆ ਪਹਿਲੇ ਸੂਈ ਚੰਗੇ ਕੱਢਦੇ ਨੇ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਇਸ ਤੋਂ ਬਾਅਦ ਆਪਾਂ ਇੱਕ ਚੰਗੀ ਜਰਸੀ ਕ੍ਰਾਸ ਸੂਈ ਵੀ ਵੀਡੀਓ ਬੈੜ ਦੀ ਵੀਡੀਓ ਪਾਵਾਂਗੇ। ਜੇਕਰ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਉਹ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਪਣਾ ਨਾਮ ਹੈਗਾ ਗੁਰਤੇਜ ਸਿੰਘ, ਹਨਾ?
ਹਾਂਜੀ, ਮੇਰਾ ਨਾਮ ਗੁਰਤੇਜ।
ਤੇ ਆਪਣਾ ਜਿਹੜਾ ਘਰ ਹੈ ਇਹ ਕਿੱਥੇ ਜੇ ਹੈ ਇਹ?
ਇਹ ਬਠਿੰਡਾ ਤੋਂ ਬਾਜਾ ਰੋਡ ਤੇ ਗੋਨਿਆਣਾ ਕਲਾਂ, ਫਿਰਨੀ ਤੇ ਪਹਿਲਾਂ ਹੀ ਘਰ।
ਠੀਕ ਹੈ। ਗੋਨਿਆਣਾ ਕਲਾਂ, ਗੋਨਿਆਣਾ ਮੰਡੀ ਲੰਘ ਕੇ, ਹਨਾ?
ਹਾਂ, ਗੋਨਿਆਣਾ ਮੰਡੀ ਲੰਘ ਕੇ ਫਿਰਨੀ ਤੇ ਮਤਲਬ ਪਹਿਲਾਂ ਹੀ ਘਰ ਹੈ, ਅਵਤਾਰ ਸਰਪੰਚ ਦੀ ਬੈਕ ਸਾਈਡ।
ਠੀਕ ਹੈ। ਪਹਿਲਾ ਘਰ ਹੈ। ਠੀਕ ਹੈ। ਆਪਣਾ ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਹੀਂ ਬਾਈ, ਨਹੀਂ ਨਹੀਂ, ਘਰੇਲੂ ਘਰੇਲੂ।
ਘਰੇਲੂ ਵੀਡੀਓ ਹੈ। ਠੀਕ ਹੈ। ਮੰਨ ਲਾ ਵੀ ਕਿੰਨੇ ਕੁ ਪਸ਼ੂ ਰੱਖਦੇ ਹੋ?
ਮੇਰੇ ਕੋਲ ਤਿੰਨ ਕੁ ਪਸ਼ੂ ਹੈ ਜੀ, ਦੋ ਸਮਝ ਲਓ ਮੈਸਾਂ ਤੇ ਇੱਕ ਗਾਂ ਹੈ।
ਠੀਕ ਹੈ।
ਹਾਂਜੀ।
ਇਹ ਜਿਹੜੀ ਜਿਹੜੀ ਉਹ ਮੱਝ ਹੈ, ਇਹਦੀ ਮਾਂ, ਹਨਾ?
ਇੱਕ ਇਸ ਝੋਟੀ ਦੀ ਮਾਂ ਹੀ ਹੈ। ਹਾਂਜੀ ਹਾਂਜੀ ਹਾਂਜੀ।
ਇਹਦਾ ਮਾਂ ਦਾ ਕੀ ਰਿਕਾਰਡ ਸੀ?
ਮਾਂ ਦਾ ਬਾਈ ਸਾਢੇ ਪੰਦਰਾਂ ਆਪਾਂ ਤਕੜੀ ਤੇ ਮਤਲਬ ਪੱਤੋ ਤੋਲਿਆ ਵਾ।
ਠੀਕ ਹੈ। ਤੋਲਿਆ ਵਾ।
ਹਾਂਜੀ ਹਾਂਜੀ, ਗਰੰਟੀ ਹੈ।
ਤੇ ਮੰਨ ਲਾ ਵੀ ਪਹਿਲਾਂ ਕਿੰਨਾ ਕੁ ਦੁੱਧ ਕੱਢਦੀਆਂ ਜਿਵੇਂ ਤੁਹਾਡੇ ਕੋਲੇ?
ਹਾਂਜੀ, ਗਿਆਰਾਂ ਤੋਂ ਤਾਂ ਘਟਣ ਦੀ ਮਤਲਬ ਹੀ ਨਹੀਂ ਕੋਈ।
ਠੀਕ ਹੈ।
ਹਾਂ, ਗਿਆਰਾਂ ਤਾਂ ਦੇਊਗੀ ਦੇਊਗੀ। ਬਹੁਤ ਠੰਡੀ ਸੀਲ ਮੈਂਸ ਹੈ, ਝੋਟੀ ਹੈ ਤੇ ਪੂਰੀ ਗਰੰਟੀ ਵਾਲੀ।
ਠੀਕ ਹੈ। ਤੇ ਕਿੰਨੇ ਕੁ ਦਿਨ ਕਿੰਨੇ ਕੁ ਦਿਨ ਰਹਿੰਦੇ ਸੂਣ ਚ?
ਦਿਨ ਬਸ ਮੇਰੇ ਹਿਸਾਬ ਨਾਲ ਦੋ ਦਿਨ ਤਾਂ ਲੈ ਜੂਗੇ ਜੀ, ਦੋ ਤਿੰਨ ਦਿਨ।
ਇੱਕ ਦੋ ਦਿਨ ਲੈਂਦੀ ਹੈ, ਹਨਾ?
ਹਾਂਜੀ, ਇੱਕ ਦੋ ਦਿਨ ਲੈ ਜੂ।
ਠੀਕ ਹੈ। ਮੁੱਲ ਕੀ ਕਰਤਾ ਜੀ?
ਮੁੱਲ ਇਹਦਾ ਜੀ ਇੱਕ ਦਸ ਹੈ।
ਇੱਕ ਦਸ।
ਹਾਂਜੀ।
ਸੋ ਮੁੱਲ ਅੰਕਲ ਕਹਿੰਦਾ ਵੀ ਇੱਕ ਦਸ ਹੈ।
ਬਾਕੀ ਠੰਡੀ ਸੀਲ ਹੈ, ਕੋਈ ਇਹਦੇ ਚ ਉਹ ਨਹੀਂ, ਜਿਵੇਂ ਮਰਜ਼ੀ ਤੁਸੀਂ ਉਹ ਕਰੀ ਚ।
ਠੀਕ ਹੈ। ਠੀਕ ਹੈ। ਜੇ ਨਹੀਂ ਤਾਂ ਪਹਿਲਾਂ ਹੱਥ ਨਹੀਂ ਲੱਗਣ ਦਿੰਦੀਆਂ, ਹਨਾ?
ਨਾ ਜੀ ਨਾ ਨਾ ਨਾ, ਵੇਖੋ ਤੁਸੀਂ ਜਿਵੇਂ ਮਰਜ਼ੀ, ਕੋਈ ਮਤਲਬ ਹੀ ਨਹੀਂ।
ਠੀਕ ਹੈ। ਤੇ ਰੇਟ ਆਪਾਂ ਫਿਰ?
ਰੇਟ ਇੱਕ ਦਸ ਹੈ ਜੀ।
ਠੀਕ ਹੈ। ਤੇ ਫੋਨ ਨੰਬਰ ਜੀ?
ਫੋਨ ਨੰਬਰ ਸਤਾਨਵੇਂ ਸੱਤ ਸੌ ਅਠਾਨਵੇਂ
ਸਤਾਨਵੇਂ ਸੱਤ ਅਠਾਨਵੇਂ
ਅਠੱਤਰ ਅੱਠ ਸਤਾਨਵੇਂ ਉਨਾਸੀ ਸੱਤ ਸੌ ਸੈਂਤੀ ਉਨਾਸੀ ਸੱਤ ਸੌ ਸੈਂਤੀ
ਹਾਂਜੀ, ਉਨਾਸੀ ਸੱਤ ਸੌ ਸੈਂਤੀ
ਯਾਰ
ਅੰਕਲ ਦਾ ਜੀ ਫੋਨ ਨੰਬਰ ਹੈਗਾ ਜੀ ਉਨਾਸੀ ਸੱਤ ਸੈਂਤੀ ਉਨਾਨਵੇਂ ਇੱਕ ਚੁਰਾਨਵੇਂ, ਉਨਾਸੀ ਸੱਤ ਸੈਂਤੀ ਉਨਾਨਵੇਂ ਇੱਕ ਚੁਰਾਨਵੇਂ ਅੰਕਲ ਦਾ ਫੋਨ ਨੰਬਰ ਹੈ। ਜੇਕਰ ਕਿਸੇ ਵੀ ਵੀਰ ਨੂੰ ਲੋੜ ਹੋਵੇ ਤਾਂ ਅੰਕਲ ਦੇ ਨਾਲ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।